ਹਰਦੀਪ ਸਰ, ਅੱਜ ਸੋਸ਼ਲ ਮੁੱਦਿਆਂ ਦੇ ਉੱਤੇ ਅਸੀਂ ਇੱਕ ਵਾਰ ਫਿਰ ਚਰਚਾ ਕਰਨ ਬੈਠੇ ਹੈਗੇ ਹਾਂ ਤੇ ਅੱਜ ਦਾ ਸਭ ਤੋਂ ਪਹਿਲਾਂ ਜਿਹੜੀ ਵੀਡੀਓ ਵਾਇਰਲ ਹੋਈ, ਆਪਾਂ ਹਥਿਆਰਾਂ ਦੇ ਉੱਤੇ ਗੱਲ ਕਰਦੇ ਹਾਂ ਕਿ ਹਥਿਆਰਾਂ ਦੇ ਉੱਪਰ ਲੈ ਕੇ ਪ੍ਰਸ਼ਾਸਨ ਕਿੰਨੀ ਸਖਤੀ ਵਰਤਦੀ ਹੈ ਵੀ ਹਥਿਆਰ ਭਾਵੇਂ ਵਿਆਹ ਸਮਾਰੋਹ ਹੋਵੇ ਜਾਂ ਫਿਰ ਕੋਈ ਹੋਰ ਸਮਾਗਮ ਹੁੰਦਾ ਹੈ ਵੀ ਨਾ ਵਰਤੇ ਜਾਣ, ਕਿਉਂਕਿ ਕੋਈ ਵੀ ਹਾਦਸਾ ਵਾਪਰ ਸਕਦਾ ਹੈ।
ਜੀ ਜੀ
ਤੇ ਵੀਡੀਓ ਵਾਇਰਲ ਹੋਈ ਹੈ, ਕੁਝ ਦਿਨ ਪਹਿਲਾਂ ਦੀ ਵੀ ਇੱਕ ਵੀਡੀਓ ਵਾਇਰਲ ਹੋਈ ਸੀ ਜਿਹਦੇ ਵਿੱਚ ਵਿਆਹ ਸੀਗਾ, ਭਰਾ ਨੇ ਫਾਇਰਿੰਗ ਕੀਤੀ ਸੀ ਪਰ ਉਹ ਸਿੱਧੀ ਉਹਦੀ ਸਿਸਟਰ ਦੇ ਮੱਥੇ 'ਤੇ ਜਾ ਕੇ ਵੱਜੀ ਹੈ।
ਜੀ ਜੀ। ਫਿਰੋਜ਼ਪੁਰ ਦਾ ਕੇਸ ਸੀ ਉਹ।
ਬਿਲਕੁਲ। ਤੇ ਕਿਸ ਤਰ੍ਹਾਂ ਦੇਖਦੇ ਹੋ ਕਿ ਹਜੇ ਵੀ ਲੋਕੀ ਬਾਜ਼ ਨਹੀਂ ਆਉਂਦੇ ਇੰਨੀ ਸਖਤੀ ਹੋਣ ਦੇ ਬਾਵਜੂਦ ਵੀ?
ਮੈਡਮ ਦੇਖੋ, ਇੱਥੇ ਕਿਤੇ ਨਾ ਕਿਤੇ ਸਿੰਗਰ, ਸਭ ਤੋਂ ਪਹਿਲਾਂ ਤਾਂ ਸਿੰਗਰ ਹੀ ਕਹਾਂਗੇ ਆਪਾਂ, ਜੋ ਪੰਜਾਬ ਦੇ ਬਿਆਨ ਕਰਦੇ ਨੇ, ਗੁੰਡਾਗਰਦੀ ਹੋ ਗਈ, ਹਾਲਾਤ ਮੀਨਿੰਗ ਕੋਈ ਨਾ ਕੋਈ ਗਾਣੇ ਦੇ ਵਿੱਚ ਹਥਿਆਰ ਦਿਖਾਉਣਾ ਹੀ ਦਿਖਾਉਣਾ ਉਹਨਾਂ ਨੇ।
ਜੀ। ਬਿਲਕੁਲ।
ਜਿੰਨਾ ਪੰਜਾਬ ਪੁਲਿਸ ਮਰਜ਼ੀ ਸਖਤ ਹੋ ਜਾਵੇ, ਕਾਰਵਾਈਆਂ ਜਿੰਨੀਆਂ ਮਰਜ਼ੀ ਹੋ ਜਾਣ, FIR ਹੋ ਜੇ, ਥ੍ਰੈਟ ਕੋਲਾਂ ਆ ਜਾਣ, ਪਰ ਉਹ ਨਹੀਂ ਸੁਧਰ ਸਕਦੀ।
ਹੂੰ। ਬਿਲਕੁਲ।
ਕਿਤੇ ਨਾ ਕਿਤੇ ਫਿਰ ਉਹ ਇਹ ਕਹਿ ਦਿੰਦੇ ਨੇ ਕਿ ਯਾਰ ਜਿਹੜਾ ਸਾਡਾ CM ਆ ਉਹ ਸਾਡਾ ਯਾਰ ਆ, ਵੀ ਅਸੀਂ ਤਾਂ ਇੱਦਾਂ ਹੀ ਗਾਣੇ ਕੱਢ ਦਿੰਦੇ ਹਾਂ, ਪਰਚੇ 'ਤੇ ਪਰਚਾ ਪੈ ਜਾਏਗਾ, ਕੋਈ ਨਹੀਂ, ਉਹ ਕਿਹੜਾ ਪੇਸ਼ ਹੁੰਦੇ ਨੇ।
ਹੂੰ। ਜੀ। ਜੀ।
ਮੈਨੂੰ ਤੁਸੀਂ ਦੇਖਿਆ ਹੋਵੇਗਾ ਚੰਡੀਗੜ੍ਹ ਦੇ ਵਿੱਚ ਹੁਣ ਗਿੱਪੀ ਗਰੇਵਾਲ ਦਾ ਪਰਚਾ 4 ਤੋਂ 5 ਸਾਲ ਹੋ ਗਏ ਚੱਲਦੇ ਨੂੰ, ਕੋਈ ਕਾਰਵਾਈ ਨਹੀਂ ਹੋ ਰਹੀ, ਨਾ ਉਹ ਕੈਨੇਡਾ ਤੋਂ ਇੱਥੇ ਆ ਰਹੇ ਨੇ ਪੇਸ਼ ਹੋਣ ਲਈ।
ਬਿਲਕੁਲ। ਜੀ। ਤੇ ਇਹਨੂੰ ਕੀ ਕਹਿ ਸਕਦੇ ਹਾਂ ਕਿ ਦੇਖੋ ਸਿੱਧਾ ਸਰਕਾਰਾਂ ਦਾ ਡਾਇਰੈਕਟ ਲਿੰਕ ਕਰਤੇ ਤੇ ਫਿਰ ਅਜਿਹੀ ਚੀਜ਼ਾਂ ਨੂੰ ਤੇ ਰੋਕ ਕੌਣ ਲਾਊਗਾ?
ਮੈਡਮ ਦੇਖੋ ਵੀ ਹੁਣ ਤੁਸੀਂ ਇਹ ਦੇਖੋ ਵੀ Instagram 'ਤੇ ਇੱਕ ਨਾ ਇੱਕ ਰੀਲ ਦਿਨ ਦੀ ਵਾਇਰਲ ਹੋ ਰਹੀ ਆ, ਹਥਿਆਰਾਂ ਕਰਕੇ ਹੋ ਰਹੀ ਆ, ਕੋਈ ਸਟੰਟ ਕਰਦਾ ਨਜ਼ਰ ਆ ਰਿਹਾ, ਕੋਈ ਡੱਬ ਦੇ ਵਿੱਚ ਲਗਾ ਕੇ ਉਹਨੂੰ ਨੱਚਦਾ ਨਜ਼ਰ ਆ ਰਿਹਾ ਡੀਜਿਆਂ ਦੇ ਉੱਤੇ।
ਬਿਲਕੁਲ। ਹੂੰ। ਬਿਲਕੁਲ।
ਇਹ ਹੈਗਾ ਸ਼ੋਸ਼ੇਬਾਜ਼ੀ ਵੀ ਨਹੀਂ, ਅਗਲਾ ਕਹਿੰਦਾ ਵੀ ਸਾਡੇ ਕੋਲ ਅਸਲਾ, ਪਤਾ ਨਹੀਂ ਅਸੀਂ ਕੀ ਆ।
ਬਿਲਕੁਲ। ਮੋਗੇ ਵਾਲੀ ਖਬਰ ਦੇਖ ਲਓ ਕਿਸ ਤਰ੍ਹਾਂ ਡੀਜੇ ਲਾ ਕੇ ਹਥਿਆਰ ਫਿਰ ਲਹਿਰਾਉਂਦੇ।
ਜੀ ਮੀਨਿੰਗ ਇਹ ਲਗਾ ਲਓ ਵੀ ਇੱਕ ਸਾਈਡ 'ਤੇ ਲੇਡੀਜ਼ ਨੱਚ ਰਹੀਆਂ ਨੇ, ਰੱਬ ਨਾ ਕਰੇ 19-21 ਗੱਲ ਹੋ ਜੇ, ਉਹ ਲੇਡੀਜ਼ ਦੇ ਮੱਥੇ 'ਤੇ ਲੱਗੇ ਗੋਲੀ, ਜਾਂ ਕੋਈ ਭੈਣ ਵਿਧਵਾ ਹੋ ਜਾਵੇ, ਜਾਂ ਕਿਸੇ ਬੰਦੇ ਦੇ ਲੱਗੇ, ਬੇਕਸੂਰ ਮਾਰਿਆ ਜਾਵੇ, ਕੌਣ ਜ਼ਿੰਮੇਵਾਰ?
ਜੀ। ਜੀ। ਬਿਲਕੁਲ। ਪ੍ਰਸ਼ਾਸਨ ਜਿਹੜੀ ਹੈ ਇੰਨੀ ਸਖਤੀ ਕਰਨ ਦੇ ਬਾਵਜੂਦ ਵੀ ਕਹਿੰਦੇ ਕਿ ਫਿਰ ਵੀ ਸਖਤੀ ਉਹਨਾਂ ਦੀ ਦਿਖ ਨਹੀਂ ਰਹੀ।
ਦੇਖੋ ਪ੍ਰਸ਼ਾਸਨ ਇੱਕ ਸੁਨੇਹਾ ਦੇ ਸਕਦੀ ਆ, ਜੋ ਕਿ ਮੀਨਿੰਗ ਆਪਾਂ ਕਿਤੇ ਨਾ ਕਿਤੇ ਦੇਖਦੇ ਹਾਂ ਸੋਸ਼ਲ ਮੀਡੀਆ 'ਤੇ ਕਿ ਕਦੇ ਨਾ ਕਦੇ ਤਬਾਦਲੇ ਹੋ ਜਾਂਦੇ ਨੇ, ਕਦੇ ਕੁਛ ਹੋ ਜਾਂਦਾ, ਕਦੇ DC ਜਾ ਕੇ।
ਜੀ। ਜੀ।
ਹੁਣ ਇਹ ਦੇਖੋ ਮੈਡਮ, ਪੰਜਾਬ ਪੁਲਿਸ ਘਰਾਂ 'ਚ ਜਾ ਕੇ ਤਾਂ ਨਹੀਂ ਸਮਝਾ ਸਕਦੀ।
ਬਿਲਕੁਲ।
ਸਖਤੀ ਹੋਊਗੀ ਤਾਂ ਇਹਨਾਂ ਦੇ ਜਿਹੜੇ ਲਾਇਸੈਂਸ ਨੇ ਉਹ ਰੱਦ ਕਰਨੇ ਪੈਣੇ ਇਹਨਾਂ ਨੂੰ ਕਿਤੇ ਨਾ ਕਿਤੇ, ਜਾਂ ਜਦੋਂ ਇਹ ਅਪਲਾਈ ਕਰਦੇ ਨੇ ਇਹਨਾਂ ਨੂੰ ਪੁੱਛਿਆ ਜਾਵੇ ਵੀ ਤੁਹਾਨੂੰ ਕਿਹੜੀ ਥ੍ਰੈਟ ਆ, ਵੀ ਤੁਸੀਂ ਕਿਉਂ ਅਪਲਾਈ ਕਰਨਾ।
ਹੂੰ। ਕਿਉਂ ਅਪਲਾਈ ਕਰਨਾ?
ਕਿਉਂਕਿ ਹੁਣ ਅਸਲਾ ਤਾਂ ਇਹ ਹੋ ਗਿਆ ਵੀ ਚਲੋ ਯੂਪੀ ਨੂੰ ਚੱਲੋ, ਉੱਥੋਂ 8-10 ਹਜ਼ਾਰ 12,000 ਨੂੰ ਅਸਲਾ ਲਿਆ ਕੇ ਡੱਬ 'ਚ ਰੱਖ ਲਓ।
ਬਿਲਕੁਲ।
ਇਹਦੇ ਵਿੱਚ ਕੋਈ ਮੈਡੀਕਲ ਨਹੀਂ ਹੁੰਦਾ, ਕੋਈ ਕੁਛ ਨਹੀਂ ਹੁੰਦਾ। ਬੈਠੇ ਨੇ ਵੱਡੇ ਤੋਂ ਵੱਡਾ ਸਪਲਾਇਰ ਬੈਠਾ, ਅਗਲਾ ਇੱਥੇ ਤੱਕ ਲਿਆ ਦਿੰਦਾ ਵੀ ਪੰਜਾਬ 'ਚ ਆ ਕੇ ਮੈਂ ਤੈਨੂੰ ਐਂਟਰੀ ਕਰਾ ਦੂੰਗਾ, ਪੰਜਾਬ 'ਚੋਂ ਫੜ ਲਈ।
ਬਿਲਕੁਲ।
ਕਿਤੇ ਨਾ ਕਿਤੇ ਪੁਲਿਸ ਹੈ, ਇਹਦੇ ਵਿੱਚ ਰੋਲ ਹੈ।
ਪ੍ਰਸ਼ਾਸਨ ਆਪਣਾ ਰੋਲ ਪੂਰਾ ਕਰਦੀ ਹੈ, ਲੇਕਿਨ ਕਿਤੇ ਨਾ ਕਿਤੇ ਜਿਹੜੀ ਹੈ ਉਹ ਫਿਰ ਵੀ ਸਖਤੀ ਜਿਹੜੀ ਕਿਤੇ ਨਾ ਕਿਤੇ ਥੋੜ੍ਹੀ ਜਿਹੀ ਆਪਾਂ ਕਹਿ ਲਈਏ ਕਿ ਲੂਜ਼ ਹੋ ਜਾਂਦੀ ਹੈ।
ਜੀ ਜੀ
ਔਰ ਵੀਡੀਓ ਜਿਹੜੀ ਵਾਇਰਲ ਹੋਈ ਇੱਕ ਹੋਰ ਤੁਸੀਂ ਦੇਖ ਰਹੇ ਹੋ, ਵਿਆਹ ਸਮਾਗਮ ਸੀਗਾ, ਸਨਰੂਫ ਜਿਹੜੀ ਹੈ ਗੱਡੀ ਦੀ ਖੁੱਲੀ ਹੋਈ ਹੈ, ਆਤਿਸ਼ਬਾਜ਼ੀਆਂ ਚਲਾ ਰਹੇ ਨੇ ਤੇ ਅਚਾਨਕ ਸਾਰੇ ਪਟਾਕੇ ਜਿਹੜੇ ਆ।
ਜੀ। ਇੱਕ ਨਹੀਂ, ਇੱਕ ਦੋ ਕੇਸ ਨਹੀਂ ਆਏ ਮੈਡਮ, ਇਹ ਹਰੇਕ ਵਿਆਹ ਸ਼ਾਦੀ 'ਤੇ ਹੁੰਦਾ ਹੀ ਹੁੰਦਾ।
ਚਲੋ ਆਪਾਂ ਕਹਿ ਦਿੰਦੇ ਹਾਂ ਵੀ ਠੀਕ ਆ, ਵਿਆਹ ਹੋ ਕੇ ਆਏ ਆ, ਜੋੜੀ ਆਈ ਆ ਬਾਹਰ, ਵੀ ਆਪਾਂ ਪਟਾਕੇ ਚਲਾਉਣੇ ਆ, ਕੋਈ ਨਾ ਕੋਈ ਇੰਸੀਡੈਂਟ ਹੁੰਦਾ ਹੀ ਹੁੰਦਾ।
ਹੂੰ, ਬਿਲਕੁਲ। ਪਟਾਕਿਆਂ ਨੂੰ ਵੀ ਦੇਖੋ ਸਰਕਾਰ ਬਹੁਤ ਜ਼ਿਆਦਾ ਸਖਤੀ ਵਰਤਦੀ ਹੈ ਵੀ ਕਰੈਕਰਸ ਨਹੀਂ ਚਲਾਉਣੇ, ਪੋਲਿਊਸ਼ਨ ਵੀ ਵੱਧਦਾ ਹੈ, ਲੇਕਿਨ ਫਿਰ ਵੀ ਨਹੀਂ ਮੰਨਦੇ ਲੋਕੀ।
ਜੀ।
ਵੱਡੇ ਵੱਡੇ ਪਟਾਕੇ ਲੈਂਦੇ ਨੇ ਤੇ ਬਾਅਦ 'ਚ ਪਤਾ ਲੱਗਦਾ ਹੈ ਤਿਉਹਾਰਾਂ ਤੋਂ ਬਾਅਦ ਵੀ ਕਿਤੇ।
ਦੇਖੋ, ਉਹਨਾਂ ਨੂੰ ਇਹ ਹੁੰਦਾ ਵੀ ਤਿਉਹਾਰ ਸਾਲ 'ਚ ਇੱਕ ਵਾਰ ਹੀ ਆਉਣਾ, ਠੀਕ ਹੈ ਜੀ, ਮੀਨਿੰਗ ਖੁਸ਼ੀ ਮਨਾਈ ਜਾਵੇ, ਉਹਨਾਂ ਨੂੰ ਇਹ ਹੁੰਦਾ ਮੇਨ।
ਜੀ, ਬਿਲਕੁਲ। ਜੀ, ਬਿਲਕੁਲ।
ਉਹਨਾਂ ਨੇ ਇਹ ਨਹੀਂ ਦੇਖਣਾ ਕਿ ਵੀ ਕਿਸੇ ਦਾ ਨੁਕਸਾਨ ਵੀ ਹੋ ਸਕਦਾ।
ਜੀ।
ਜੇ ਤੁਸੀਂ ਇੰਨੇ 5-10 ਹਜ਼ਾਰ ਰੁਪਏ ਪਟਾਕੇ ਪਿੱਛੇ ਫੂਕਦੇ ਹੋ, ਕੋਈ ਨਾ ਕੋਈ ਕਿਸੇ ਗਰੀਬ ਦਾ ਰਾਸ਼ਨ ਪਾ ਦਿਓ ਜਾਂ ਕਿਸੇ ਗਰੀਬ ਦੀ ਮਦਦ ਕਰ ਦਿਓ, ਇਹ ਵੀ ਆਪਾਂ ਕਰ ਸਕਦੇ ਹਾਂ, ਪਰ ਨਹੀਂ।
ਬਿਲਕੁਲ। ਬਿਲਕੁਲ। ਜੀ। ਖੁਸ਼ੀ ਜ਼ਾਹਿਰ ਕਰਨ ਦਾ ਬਹੁਤ ਵਧੀਆ ਤਰੀਕਾ ਇਹ ਵੀ ਹੈ, ਲੇਕਿਨ ਸ਼ਾਇਦ ਲੋਕਾਂ ਨੂੰ ਆਤਿਸ਼ਬਾਜ਼ੀਆਂ ਕਰਕੇ ਜ਼ਿਆਦਾ ਮਜ਼ਾ ਆਉਂਦਾ ਹੈ, ਪੋਲਿਊਸ਼ਨ ਨੂੰ ਵੀ ਨਹੀਂ ਦੇਖਦੇ ਧਿਆਨ ਵਿੱਚ, ਲੇਕਿਨ ਉਹਦਾ ਨੁਕਸਾਨ ਜਦੋਂ ਹੋ ਜਾਂਦਾ ਹੈ ਫਿਰ ਸ਼ਾਇਦ ਉਹਨਾਂ ਨੂੰ ਅਹਿਸਾਸ ਹੁੰਦਾ ਕਿ ਅਸੀਂ ਗਲਤ ਕਰ ਲਿਆ।
ਜੀ। ਜੀ। ਨਹੀਂ। ਦੇਖੋ ਮੈਡਮ, ਪਟਾਕਿਆਂ ਦਾ ਕੀ ਆ, ਪਹਿਲਾਂ ਤਾਂ ਆਪਣੀ ਹਵਾ ਪ੍ਰਦੂਸ਼ਣ ਕਰਦੇ ਹਾਂ ਆਪਾਂ, ਫਿਰ ਕਿਤੇ ਨਾ ਕਿਤੇ ਜੀਵ ਜੰਤੂਆਂ 'ਤੇ ਪੈਂਦਾ, ਮੀਨਿੰਗ ਜਿਹੜੇ ਅਵਾਰਾ ਡੋਗ ਹੁੰਦੇ ਨੇ, ਠੀਕ ਹੈ ਜੀ, ਉਹ ਭੱਜਦੇ ਲੁਕਦੇ ਨਜ਼ਰ ਆਉਂਦੇ ਨੇ ਵੀ ਪਤਾ ਨਹੀਂ ਕੀ ਹੋ ਗਿਆ, ਵੀ ਕੀ ਚੱਕਰ ਆ, ਵੀ ਇੰਨਾ ਧੂੰਆਂ ਚੜ੍ਹ ਰਿਹਾ।
ਬਿਲਕੁਲ। ਬਿਲਕੁਲ। ਹੂੰ। ਬਿਲਕੁਲ।
ਕਿਤੇ ਨਾ ਕਿਤੇ ਉਹਨਾਂ ਨੂੰ ਵੀ ਨੁਕਸਾਨ ਹੁੰਦਾ। ਕਿਸੇ ਗਰੀਬ ਦੀ ਛੱਤ ਦੇ ਉੱਤੇ ਘਾਹ ਹੁੰਦਾ ਵਾ, ਉੱਥੇ ਆਤਿਸ਼ਬਾਜ਼ੀ ਗਿਰਦੀ ਹੈ ਅਤੇ ਅੱਗ ਲੱਗ ਜਾਂਦੀ ਆ।
ਅੱਗ ਲੱਗ ਜਾਂਦੀ ਹੈ, ਬਿਲਕੁਲ।
ਉੱਥੇ ਦੋਸ਼ ਠਹਿਰਾ ਦਿੱਤਾ ਜਾਂਦਾ ਵੀ ਫਾਇਰ ਬ੍ਰਿਗੇਡ ਵਾਲੇ ਕਿਉਂ ਨਹੀਂ ਪਹੁੰਚੇ।
ਹੂੰ।
ਇਹ ਕਿਤੇ ਨਾ ਕਿਤੇ ਹੈ ਕਸੂਰ ਲੋਕਾਂ ਦਾ ਹੈ।
ਤੇ ਇਹੋ ਜਿਹੀ ਵੀਡੀਓਜ਼ ਵੀ ਝੱਟ ਵਾਇਰਲ ਹੋ ਜਾਂਦੀਆਂ ਨੇ ਸੋਸ਼ਲ ਮੀਡੀਆ 'ਤੇ।
ਜੀ।
ਉਂਝ ਕੋਈ ਜੇ ਆਪਾਂ ਕਿਸੇ ਦੇ ਗੱਲ ਕਰ ਲਈਏ ਵੀ ਕਿਸੇ ਦੀ ਹੈਲਪ ਦੀ ਜਾਂ ਕੋਈ ਹੋਰ ਕਾਰਨ ਵੀ ਹੋ ਸਕਦਾ ਵੀ ਉਹ ਗੱਲ ਸਾਹਮਣੇ ਆਉਣੀ ਚਾਹੀਦੀ ਹੈ, ਪਰ ਉਹੋ ਜਿਹੀ ਵੀਡੀਓ ਜਿਹੜੀਆਂ ਕਦੇ ਸਾਹਮਣੇ ਵੀ ਨਹੀਂ ਆਉਂਦੀਆਂ, ਦੱਬ ਕੇ ਰਹਿ ਜਾਂਦੀਆਂ ਨੇ ਕਿਤੇ ਨਾ ਕਿਤੇ।
ਜੀ। ਜੀ।
ਸੋਸ਼ਲ ਮੀਡੀਆ 'ਤੇ ਕੀ ਵਾਇਰਲ ਹੋ ਜੇ ਕੁਛ ਨਹੀਂ ਪਤਾ ਲੱਗਦਾ। ਆਪਾਂ ਹੁਣ ਜੇ ਆਪਾਂ ਗੱਲ ਕਰੀਏ, ਥੋੜ੍ਹੇ ਦਿਨ ਪਹਿਲਾਂ ਦੀ ਗੱਲ ਹੈਗੀ ਹੈ ਕਿ ਤੁਸੀਂ ਦੱਸਿਆ ਵੀ ਸੀਗਾ ਕਿ ਹਜੇ ਵੀ ਉਸ ਲੇਡੀ ਦਾ ਇਲਾਜ ਚੱਲ ਰਿਹਾ, ਜਦੋਂ ਭਰਾ ਦੇ ਵੱਲੋਂ ਫਾਇਰਿੰਗ ਕੀਤੀ ਗਈ ਸੀਗੀ ਉਸ।
ਜੀ। ਜੀ। ਹੁਣ ਤੁਸੀਂ ਇਹ ਦੇਖੋ ਵੀ ਸਾਰਾ ਵਿਆਹ ਸੁੱਖ ਸ਼ਾਂਤੀ ਨਾਲ ਲੰਘ ਗਿਆ ਸੀ।
ਬਿਲਕੁਲ।
ਜੇ ਭਰਾ ਫਾਇਰ ਨਾ ਕਰਦਾ, ਕਿਤੇ ਨਾ ਕਿਤੇ ਉਹ ਭੈਣ ਉਹਦੀ ਬਚ ਜਾਂਦੀ, ਇਲਾਜ ਨਾ ਹੁੰਦਾ।
ਹੂੰ।
ਹੁਣ ਓਨੇ ਪੈਸੇ ਹੀ ਉਹਨਾਂ ਨੇ ਡਾਕਟਰਾਂ ਦੇ ਭਰਦੇ ਪਏ ਨੇ, ਹਲੇ ਵੀ ਉਹ ਭੈਣ DMC ਵਿੱਚ ਦਾਖਲ ਆ, ਮੌਤ ਵਾਲੀ ਜ਼ਿੰਦਗੀ ਨਾਲ ਲੜ ਰਹੀ ਆ, ਜ਼ੇਰੇ ਇਲਾਜ ਚੱਲ ਰਹੀ ਆ।
ਵੀ ਹੁਣ ਕਿਹਨੂੰ ਕਸੂਰਵਾਰ ਠਹਿਰਾਈਏ? ਇੱਕ ਵਿਚਾਰੀ ਦਾ ਵਿਆਹ ਸੀ।
ਉਹੀ ਤਾਂ ਹੈ, ਕਿਤੇ ਨਾ ਕਿਤੇ ਹੁਣ ਭਰਾ 'ਤੇ FIR ਹੋਈ ਆ ਜੀ, ਪਰਚਾ ਹੋਇਆ।
ਜੀ।
ਜੇ ਰੱਬ ਨਾ ਕਰੇ ਕੱਲ੍ਹ ਨੂੰ 19-21 ਗੱਲ ਹੋ ਗਈ, ਭਰਾ ਤਾਂ ਸਾਰੀ ਉਮਰ ਲਈ ਗਿਆ।
ਬਿਲਕੁਲ।
ਉਹ ਮਾਂ ਪਿਓ ਦਾ ਕੀ ਕਸੂਰ, ਉਹ ਮੁੰਡੇ ਦਾ ਕੀ ਕਸੂਰ ਜਿਹਨੇ ਘਰੇ ਲੈ ਕੇ ਜਾਣੀ ਸੀ ਵਿਆਹ ਕੇ।
ਕੀ ਕਸੂਰ? ਕਸੂਰ ਕਿਸੇ ਦਾ ਨਹੀਂ ਤੇ ਕਸੂਰਵਾਰ ਹਰ।
ਕਸੂਰ ਬਸ ਤੁਹਾਨੂੰ ਮੈਂ ਦੱਸਿਆ ਤਾਂ ਹੈ ਵੀ ਇੱਕ ਹਵਾ ਹੁੰਦੀ ਹੈ ਵੀ ਮੈਂ ਆਹ ਚੀਜ਼ ਕਰਨੀ, ਮੇਰੇ ਡੱਬ 'ਚ ਅਸਲਾ, ਵੀ ਮੈਂ ਤਾਂ ਆਹ ਚੀਜ਼ ਕਰੂੰਗਾ, ਵੀ ਭੈਣ ਦਾ ਵਿਆਹ ਮੈਂ ਤਾਂ ਕਰੂੰਗਾ।
ਜੀ। ਬਿਲਕੁਲ।
ਜੀ।
ਚਲੋ ਠੀਕ ਹੈ, ਪ੍ਰਸ਼ਾਸਨ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਦਾ ਪਿਆ ਕਿ ਆਪਾਂ ਇਹਦੇ ਉੱਤੇ ਲਗਾਮ ਲਗਾਈ ਜਾਵੇ ਤੇ ਲੋਕੀ ਇਸ ਤਰ੍ਹਾਂ ਹਾਦਸੇ ਨਾ ਵਾਪਰਨ ਲੋਕਾਂ ਦੇ।
ਜੀ।
ਹੁਣ ਥੋੜ੍ਹੇ ਦਿਨ ਪਹਿਲਾਂ ਇੱਕ ਖਬਰ ਵਾਇਰਲ ਹੋਈ ਹੈ ਕਿ ਇੱਕ ਨੂੰਹ ਨੇ ਸੱਸ ਕੁੱਟਤੀ।
ਜੀ।
ਹਾਲਾਂਕਿ ਠੀਕ ਹੈ, ਚਲੋ ਫਿਲਮਾਂ ਬਣਦੀਆਂ ਨੇ, ਹਾਸਾ ਮਜ਼ਾਕ ਵੀ ਹੁੰਦਾ, ਪਰ ਲੋਕੀ ਰਿਐਲਿਟੀ ਦੇ ਵਿੱਚ ਲੋਕੀ ਅਜਿਹਾ ਕਰਨ ਲੱਗ ਜਾਂਦੇ ਨੇ, ਇਹ ਸੋਚ ਤੋਂ ਪਰੇ ਹੈ।
ਬੜੇ ਐਪੀਸੋਡ ਆਉਂਦੇ ਆ ਜੀ। ਜੀ।
ਮੈਡਮ ਦੇਖੋ, ਇੱਥੇ ਕਿਤੇ ਨਾ ਕਿਤੇ ਆਪਾਂ ਜਿਹੜੇ ਨਾਟਕ ਚੱਲਦੇ ਨੇ, ਕ੍ਰਾਈਮ ਪੈਟਰੋਲ ਹੋ ਗਏ ਜਾਂ ਮੀਨਿੰਗ, ਮੈਂ ਸਹੀ ਦੱਸਾਂ ਤਾਂ ਜਿਹੜੀਆਂ ਮਾਵਾਂ ਹੁੰਦੀਆਂ ਨੇ ਜੀ, ਉਹੀ ਕਸੂਰਵਾਰ ਹੁੰਦੀਆਂ।
ਹੂੰ
ਉਹਨਾਂ ਨੇ ਦੱਸਣਾ ਹੁੰਦਾ ਵੀ ਹਰੇਕ ਛੋਟੀ ਛੋਟੀ ਗੱਲ ਨੂੰ ਵੀ ਕੁੜੀਏ ਤੂੰ ਇੱਦਾਂ ਨਹੀਂ ਇੱਦਾਂ ਕਰ, ਇੱਦਾਂ ਨਹੀਂ ਇੱਦਾਂ ਕਰ।
ਹੂੰ ਬਿਲਕੁਲ।
ਪਰ ਮੈਂ ਕਿਸੇ ਦੀ ਮਾਂ ਨੂੰ ਇਹ ਨਹੀਂ ਕਹਿੰਦਾ ਵੀ ਸਾਰੀਆਂ ਮਾਵਾਂ ਹੀ ਗਲਤ ਹੁੰਦੀਆਂ।
ਜੀ ਬਿਲਕੁਲ।
ਕਈ ਵਾਰ ਕੁੜੀਆਂ ਆਪਣੀ ਮਨਮਰਜ਼ੀ ਕਰਦੀਆਂ, ਅਗਲੀਆਂ ਕਹਿੰਦੇ ਵੀ ਮੈਂ ਇੰਨਾ ਕੰਮ ਨਹੀਂ ਕਰਨਾ, ਤੂੰ ਕਿਉਂ ਕਰਦੀ ਆ, ਵੀ ਤੂੰ ਆਹ ਸਾਰਾ ਕੰਮ ਤੂੰ ਕਰ।
ਬਿਲਕੁਲ।
ਹੁਣ ਮੈਂ ਵੀ ਉਹ ਵੀਡੀਓ ਦੇਖੀ ਬਈ ਉਹਦੇ 'ਚ ਉਹਦੀ ਨੂੰਹ ਕਹਿ ਰਹੀ ਆ ਕਿ ਵੀ ਤੂੰ ਉੱਥੇ ਪਾਣੀ ਡੋਲ੍ਹ ਕੇ ਆਈ ਆ, ਜਦ ਕਿ ਉਹ ਮਾਤਾ ਦੀ ਉਮਰ 80 ਤੋਂ 85 ਸਾਲ ਆ, ਤੁਰ ਵੀ ਨਹੀਂ ਹੁੰਦਾ।
ਕਿਤੇ ਨਾ ਕਿਤੇ ਮਾਵਾਂ ਦਾ ਜਿਹੜਾ ਪਿਆਰ ਆ ਉਹ ਨਜਾਇਜ਼ ਹੀ। ਜੀ। ਹੂੰ। ਦੱਸੋ, ਤੁਰ ਵੀ ਨਹੀਂ ਹੁੰਦਾ।
ਜੇ ਪਾਣੀ ਡੁੱਲ ਗਿਆ ਤਾਂ ਤੁਸੀਂ ਸਾਫ਼ ਕਰ ਸਕਦੇ ਸੀ।
ਬਿਲਕੁਲ ਬਿਲਕੁਲ।
ਉਹਨਾਂ ਦੇ ਸਿਰ ਦੇ ਵਿੱਚ ਬਾਲਟੀਆਂ ਮਾਰ ਰਹੀ ਆ ਤੇ ਉਹਨੂੰ ਗਾਲਾਂ ਕੱਢ ਰਹੀ ਆ।
ਤੇ ਮਾਨਸਿਕਤਾ ਦਾ ਪੱਧਰ ਬਹੁਤ ਜ਼ਿਆਦਾ ਹੇਠਾਂ ਡਿੱਗ ਗਿਆ ਹੈ ਕਿ ਅੱਜ ਕੱਲ੍ਹ ਛੋਟੇ ਵੱਡੇ ਦਾ ਲਿਹਾਜ਼ ਹੀ ਨਹੀਂ ਹੈ, ਕਤਲ ਕਰ ਦਿੱਤੇ ਜਾਂਦੇ ਪਏ ਨੇ ਛੋਟੀ ਛੋਟੀ ਗੱਲਾਂ ਨੂੰ ਲੈ ਕੇ।
ਜੀ ਨਹੀਂ ਹੈ ਮੈਡਮ। ਭਰਾ ਭਰਾ ਨੂੰ ਮਾਰ ਰਿਹਾ ਜੀ ਜ਼ਮੀਨ ਦੇ ਪਿੱਛੇ।
ਜ਼ਮੀਨੀ ਵਿਵਾਦ ਦੀ ਤੁਸੀਂ ਗੱਲ ਕੀਤੀ ਹੈ, ਆ ਥੋੜ੍ਹੇ ਦਿਨ ਪਹਿਲਾਂ ਹੀ ਇੱਕ ਵੀਡੀਓ ਵਾਇਰਲ ਹੋਈ ਹੈ ਜਿਹਦੇ ਵਿੱਚ ਜ਼ਮੀਨੀ ਵਿਵਾਦ ਨੂੰ ਲੈ ਕੇ ਆਪਣੇ ਹੀ ਰਿਸ਼ਤੇਦਾਰ ਜਿਹੜੇ ਖੂਨ ਦੇ ਪਿਆਸੇ ਹੋ ਜਾਂਦੇ ਨੇ।
ਜੀ ਜੀ
ਸੋਸ਼ਲ ਮੀਡੀਆ, ਇੱਕ ਗੱਲ ਕਰਦੀ ਹਾਂ ਕਿ ਸੋਸ਼ਲ ਮੀਡੀਆ ਤੇ ਵੱਖਰੀ ਪਛਾਣ ਬਣਾਈ ਹੈ ਅੱਤ ਜੱਟ ਤੇ ਸੋਹੀ ਨਾਮ ਤੋਂ ਹੈਗਾ ਹੈ ਵਿਅਕਤੀ ਜਿਸਨੇ ਜ਼ਮੀਨੀ ਵਿਵਾਦ ਨੂੰ ਲੈ ਕੇ ਆਪਣੀ ਚਾਚੀ ਦੇ ਨਾਲ ਕੁੱਟਮਾਰ ਕੀਤੀ।
ਜੀ
ਹਾਲਾਂਕਿ ਸੋਸ਼ਲ ਮੀਡੀਆ ਦੇ ਉੱਪਰ ਬੜੀ ਵੱਖਰੀ ਪਛਾਣ ਹੈ, ਲੋਕਾਂ ਨੂੰ ਗਿਆਨ ਦੇਣਾ, ਲੋਕਾਂ ਨੂੰ ਮੱਤਾਂ ਦੇਣੀਆਂ, ਪ੍ਰਭਾਵ ਪਾਉਣਾ।
ਜੀ। ਦੇਖੋ, ਉਹ ਬੰਦੇ ਨੂੰ ਜੇ ਤੁਸੀਂ ਮਿਲੋਗੇ ਤਾਂ ਡਾਊਨ ਟੂ ਅਰਥ ਆ, ਮੀਨਿੰਗ ਉਹ ਸਿਰਫ ਇੱਕ ਚਿਹਰਾ ਲਿਆ ਹੋਇਆ ਉਹਨੇ ਵੀ ਪਰਦੇ ਦੇ ਪਿੱਛੇ ਵਾਲਾ ਚਿਹਰਾ ਕੱਲ੍ਹ ਨਜ਼ਰ ਆ ਹੀ ਗਿਆ ਸਾਰੇ ਲੋਕਾਂ ਨੂੰ।
ਜੀ। ਹੂੰ। ਬਿਲਕੁਲ।
ਮੀਨਿੰਗ ਲਾ ਲਓ ਵੀ ਭਾਨਾ ਸਿੱਧੂ ਤੋਂ ਲੈ ਕੇ ਪੰਜਾਬ ਦੇ ਕਮਿਸ਼ਨਰ ਤੱਕ ਨੂੰ ਵੀ ਟੈਗ ਹੋਈ ਆ ਕਿ ਜੀ ਇਹ ਬਣਦੀ ਕਾਰਵਾਈ ਕੀਤੀ ਜਾਵੇ।
ਬਿਲਕੁਲ।
ਜਿਹਦੇ 'ਚ ਇੱਕ ਗੁਰਸਿੱਖ ਬੱਚਾ ਵਾ, ਗੁਰਸਿੱਖ ਬੱਚਾ ਹੋ ਕੇ ਤੂੰ ਮਾਵਾਂ ਭੈਣਾਂ ਦੀਆਂ ਗਾਲਾਂ ਕੱਢ ਕੇ ਤੂੰ ਆਪਣੀ ਚਾਚੀ ਦੇ ਪਿੱਛੇ ਪਿਆ ਪਿਆ ਹੱਥ ਧੋ ਕੇ ਉਹਨੂੰ ਕੁੱਟਦਾ ਨਜ਼ਰ ਆ ਰਿਹਾ।
ਹੂੰ। ਜੀ। ਤੇ ਇਹੋ ਜਿਹੀ ਕਹਿ ਲਓ ਜੋ ਪਛਾਣ ਬਣਾਤੀ, ਛਵੀ ਜਿਹੜੀ ਬਣੀ ਹੈ, ਹੁਣ ਕੀ ਛਵੀ ਰਹਿ ਗਈ ਉਹ?
ਜੀ
ਪਹਿਲਾਂ ਤਾਂ ਤੁਸੀਂ ਆਪਣੀ ਪ੍ਰੋਫਾਈਲ ਬਹੁਤ ਵਧੀਆ ਕ੍ਰੀਏਟ ਕਰ ਲਈ ਤੇ ਇੱਕ ਛੋਟੀ ਜਿਹੀ ਗੱਲ ਪਿੱਛੇ ਜਾਂ ਜ਼ਮੀਨ ਦਾ ਵਿਵਾਦ ਅਕਸਰ ਦੇਖਣ ਨੂੰ ਮਿਲਦਾ ਹੈ, ਪਰ ਕੀ ਹੈ ਜੀ, ਜ਼ਮੀਨ ਕਿਸੇ ਨੇ ਲੈ ਕੇ ਨਹੀਂ ਜਾਣੀ ਨਹੀਂ, ਪਰ ਅਜਿਹੇ ਪਿੱਛੇ।
ਜੀ ਜੀ ਜੀ। ਮੈਂ ਤਾਂ ਮੈਡਮ ਚਾਹੂੰਗਾ ਕਿ ਆਪਾਂ ਉਹਨਾਂ ਨਾਲ ਕੰਟੈਕਟ ਕੀਤਾ ਜਾਵੇ ਲਾਈਵ ਦੇ ਵਿੱਚ।
ਬਿਲਕੁਲ, ਤੁਸੀਂ ਕਹਿ ਰਹੇ ਹੋ, ਅਸੀਂ ਨਾਲ ਨਾਲ ਫੋਨ ਤੇ ਗੱਲ ਵੀ ਕਰਾਂਗੇ, ਦਰਸ਼ਕ ਵੀ ਜਿਹੜੇ ਦੇਖ ਰਹੇ ਨੇ।
ਹਾਂਜੀ, ਵੀ ਉਹਨਾਂ ਦਾ ਇੱਕ ਪੱਖ ਲਿਆ ਜਾਵੇ ਕਿ ਲੋਕ ਐਲੀਗੇਸ਼ਨ ਲਗਾ ਰਹੇ ਨੇ ਕਿ ਤੁਹਾਡੀ ਤਾਂ ਵੀਡੀਓ ਹੈ ਵੀ ਸਾਫ਼ ਨਜ਼ਰ ਆ ਰਿਹਾ ਵੀ ਤੁਸੀਂ ਗੁਰਸਿੱਖ ਸਰੂਪ ਦੇ ਵਿੱਚ ਹੋ ਕੇ ਵੀ ਤੁਸੀਂ ਆਪਣੀ ਚਾਚੀ ਨੂੰ ਗਾਲਾਂ ਕੱਢਦੇ ਨਜ਼ਰ ਆ ਰਹੇ ਹੋ।
ਜੀ। ਬਿਲਕੁਲ। ਬਿਲਕੁਲ, ਜਿਹੜੇ ਦਰਸ਼ਕ ਵੀ ਦੇਖ ਰਹੇ ਨੇ ਇਸ ਪ੍ਰੋਗਰਾਮ ਨੂੰ, ਸ਼ਾਇਦ ਉਹ ਵੀ ਜਾਣਨਾ ਚਾਹਣਗੇ ਕਿ ਆਖਿਰ ਅਜਿਹਾ ਕਿਉਂ ਕੀਤਾ ਉਹਨਾਂ ਦੇ ਵੱਲੋਂ ਵੀ। ਇੱਕ ਪਾਸੇ ਸੋਸ਼ਲ ਮੀਡੀਆ ਤੇ ਉਹਨਾਂ ਦਾ ਕ੍ਰਾਈਟੇਰੀਆ ਪ੍ਰੋਫਾਈਲ ਅਲੱਗ ਹੈ, ਲੇਕਿਨ ਜੋ ਹੋਇਆ ਉਸ ਨੂੰ ਲੈ ਕੇ ਸਵਾਲ ਖੜੇ ਹੋ ਰਹੇ।
ਜੀ
ਤੇ ਆਪਾਂ ਗੱਲ ਕਰਦੇ ਹਾਂ, ਫੋਨ ਲਗਾਉਂਦੇ ਹਾਂ ਕਿ ਦੇਖਦੇ ਹਾਂ ਕਿ ਫੋਨ ਜੇ ਚੁੱਕਦੇ ਆ, ਜੋ ਵੀ ਗੱਲਬਾਤ ਹੁੰਦੀ ਹੈ ਤੁਹਾਡੇ ਸਾਹਮਣੇ ਹੋਏਗੀ ਸਾਰੀ ਗੱਲਬਾਤ।
ਜੀ। ਸਰ, ਅੱਤ ਜੱਟ ਸੋਹੀ ਗੱਲ ਕਰ ਰਹੇ ਹੋ ਜੀ?
ਨਹੀਂ ਨਹੀਂ ਵੀਰੇ।
ਸਰ, ਤੁਹਾਡਾ ਨੰਬਰ ਦਿੱਤਾ ਹੋਇਆ ਸੀਗਾ ਜੀ ਉਹਨਾਂ ਦੇ ਅਕਾਊਂਟ ਦੇ ਉੱਤੇ।
ਠੀਕ ਆ ਜੀ।
ਜੀ।
ਹਾਂਜੀ, ਦੱਸੋ ਜੀ।
ਸਰ, ਮੈਂ ਗੱਲ ਕਰਨੀ ਚਾਹੁੰਦਾ ਸੀ ਜੀ, ਮੈਂ ਨਿਊਜ਼ ਚੈਨਲ ਤੋਂ ਗੱਲ ਕਰ ਰਹੀ ਹਾਂ, SMZ News ਤੋਂ।
ਠੀਕ ਹੈ ਜੀ।
ਜੀ, ਅਤੇ ਲਾਈਵ ਜੁੜ ਚੁੱਕੇ ਹੋ ਤੁਸੀਂ ਸਾਡੇ ਨਾਲ।
ਉਹਨਾਂ ਨਹੀਂ, ਤੁਸੀਂ ਉਹਨਾਂ ਨਾਲ ਸੋਹੀ ਨਾਲ ਗੱਲ ਕਰਨੀ ਚਾਹੁੰਦੇ ਹੋ?
ਜੀ।
ਕੋਈ ਗੱਲ ਨਹੀਂ, ਮੈਂ ਤੁਹਾਨੂੰ ਉਹਨਾਂ ਦਾ ਨੰਬਰ ਭੇਜ ਦੇਣਾ ਜੀ, ਤੁਸੀਂ ਜੇ ਕਨੈਕਟ ਹੁੰਦਾ ਤਾਂ ਕਰ ਸਕਦੇ ਹੋ।
ਜੀ, ਠੀਕ ਹੈ ਸਰ, ਨੰਬਰ ਦੇ ਦਿਓ ਸਾਨੂੰ ਉਹਨਾਂ ਦਾ।
ਫਿਲਹਾਲ ਜਿਹੜੇ ਦਰਸ਼ਕ ਦੇਖ ਰਹੇ ਨੇ, ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ ਸੋਹੀ ਜੀ ਦੇ ਨਾਲ, ਲੇਕਿਨ ਫੋਨ ਵੀ ਚੱਕਿਆ ਗਿਆ ਉਹਨਾਂ ਦੇ ਵੱਲੋਂ, ਪਰ ਪੂਰੀ ਤਰੀਕੇ ਨਾਲ ਸਹੀ ਤਰ੍ਹਾਂ ਕੋਈ ਜਵਾਬ ਨਹੀਂ ਦਿੱਤਾ ਗਿਆ ਹੈ। ਕਿਤੇ ਨਾ ਕਿਤੇ ਜਵਾਬ ਦੇਣ ਤੋਂ ਕਤਰਾਉਂਦੇ ਹੋਏ ਨਜ਼ਰ ਆਏ ਨੇ, ਲੇਕਿਨ ਇਸ ਰਾਹੀਂ ਇਹ ਕਿਤੇ ਨਾ ਕਿਤੇ ਜ਼ਾਹਿਰ ਹੋ ਰਿਹਾ ਕਿ ਕਸੂਰਵਾਰ ਹੈਗੇ ਨੇ ਵੀ ਜੋ ਇੱਕ ਪਾਸੇ ਪ੍ਰੋਫਾਈਲ ਬਣਾਈ ਹੈ, ਲੇਕਿਨ ਅਜਿਹੀ ਕੁੱਟਮਾਰ ਵੀ ਕਰਨੀ, ਗਾਲਾਂ ਵੀ ਕੱਢਣੀਆਂ ਇੱਕ ਮਹਿਲਾ ਦੇ ਨਾਲ, ਖੈਰ ਉਹਨਾਂ ਦੇ ਆਪਣੇ ਘਰ ਦੇ ਮੈਂਬਰ ਸੀ, ਮਹਿਲਾ ਦੇ ਨਾਲ ਖਾਸ ਕਰ ਜੇਕਰ ਅਜਿਹਾ ਵਰਤਾਅ ਕੀਤਾ ਜਾਂਦਾ ਹੈ ਤਾਂ ਉਹ ਬਹੁਤ ਹੀ ਗਲਤ ਹੈ।
ਜੀ।
ਸੋ ਕਿ ਜੀ ਹੁਣ ਇਹਨਾਂ ਨੇ ਗੱਲਬਾਤ ਕੀਤੀ ਨਹੀਂ, ਲੇਕਿਨ ਜੋ ਦਰਸ਼ਕ ਵੀ ਨੇ ਉਹ ਵੀ ਉਹਨਾਂ ਨੂੰ ਵੀ ਸੀ ਕਿ ਚਲੋ ਇੰਤਜ਼ਾਰ ਸੀਗਾ ਕਿ ਵੀ ਗੱਲਬਾਤ ਕਰਨਗੇ, ਪਤਾ ਚੱਲੇਗਾ ਕਿ ਐਕਚੁਅਲ ਦੇ ਵਿੱਚ ਕੀ ਹੈ।
ਜੀ। ਦੇਖੋ ਮੈਡਮ, ਇਹ ਹੁੰਦਾ ਵੀ ਆਪਣਾ ਇੱਕ ਰੂਪ ਸਾਹਮਣੇ ਆਉਣਾ, ਇੱਕ ਹੁੰਦਾ ਵੀ ਤੁਸੀਂ Instagram 'ਤੇ ਲਾਈਵ ਬਹਿ ਕੇ ਲੋਕਾਂ ਨੂੰ ਮੱਤਾਂ ਦੇਣੀਆਂ ਕਿ ਤੁਸੀਂ ਇੱਦਾਂ ਨਹੀਂ, ਆਪਣੇ ਮਾਂ ਪਿਓ ਦੀ ਸੇਵਾ ਕਰੋ, ਵੱਡੇ ਵੱਡੇ ਪੋਡਕਾਸਟ ਕਰਨੇ, ਉਹਨਾਂ ਤੋਂ ਪੈਸੇ ਲੈਣੇ ਆ, ਇਹ ਚੀਜ਼ਾਂ ਨਹੀਂ ਹੁੰਦੀਆਂ।
ਬਿਲਕੁਲ ਜੀ, ਬਿਲਕੁਲ, ਹੂੰ,
ਜੇ ਜੋ ਤੁਸੀਂ Instagram 'ਤੇ ਦੇਖ ਰਹੇ ਹੋ, ਤੁਸੀਂ ਜ਼ਮੀਨੀ ਪੱਧਰ 'ਤੇ ਵੀ ਦਿਖਣਾ ਜ਼ਰੂਰੀ ਹੋ।
ਬਿਲਕੁਲ
ਵੀ ਇਹ ਨਹੀਂ ਕਿ ਤੁਸੀਂ ਲੋਕ ਪਹਿਲਾਂ ਅਨਮੋਲ ਕਵਾਤਰਾ ਨੂੰ ਵੀ ਕਹਿੰਦੇ ਸੀ ਵੀ ਇਹ ਪੈਸੇ ਲੈਂਦਾ ਜੀ, ਪੈਸੇ ਖਾ ਜਾਂਦਾ, ਪਰ ਉਹ ਬੰਦਾ ਜ਼ਮੀਨੀ 'ਤੇ ਆਇਆ।
ਜੀ,
ਉਹ ਅਗਲਾ ਕਹਿੰਦਾ ਵੀ ਤੁਸੀਂ ਦਮ ਰੱਖੋ ਵੀ ਮੇਰੇ ਸਾਹਮਣੇ ਆਹ ਪੇਸ਼ੈਂਟ ਬੈਠੇ ਨੇ, ਕਹਿੰਦਾ ਵੀ ਚਾਹੇ 20,000 ਦੇ ਦਿਓ, ਚਾਹੇ 5 ਰੁਪਏ ਦੇ ਦਿਓ, ਸੇਵਾ ਕਰੋ, ਵੀ ਡਾਇਰੈਕਟ ਸੇਵਾ ਕਰੋ।
ਜੀ, ਬਿਲਕੁਲ ਬਿਲਕੁਲ ਬਿਲਕੁਲ
ਵੀ ਮੈਂ ਕਿਸੇ ਨੂੰ ਗਲਤ ਨਹੀਂ ਕਹਿੰਦਾ, ਪਰ ਹਾਂ ਸੋਹੀ ਨੂੰ ਆਪਾਂ ਫੋਨ ਲਗਾਇਆ, ਉਹ ਭਾਈ ਦੇ ਨਜ਼ਰ ਆਏ ਨਹੀਂ।
ਬਿਲਕੁਲ ਤੁਸੀਂ ਸਹੀ ਕਿਹਾ।
ਚਾਹੇ ਉਹਨਾਂ ਦੇ ਮੈਨੇਜਰ ਦਾ ਨੰਬਰ ਸੀ, ਉਹਨਾਂ ਨੇ ਕਿਹਾ ਵੀ ਮੈਂ ਤੁਹਾਨੂੰ ਨੰਬਰ ਦਿੰਦਾ, ਪਰ ਹਾਲੇ ਤੱਕ ਨੰਬਰ ਆਇਆ ਨਹੀਂ।
ਹੂੰ, ਜੀ ਬਿਲਕੁਲ ਬਿਲਕੁਲ ਨੰਬਰ ਅਜੇ ਤੱਕ ਨਹੀਂ ਆਇਆ, ਲੇਕਿਨ ਬਿਲਕੁਲ ਜਿਸ ਤਰੀਕੇ ਨਾਲ ਜੇ ਗੱਲਬਾਤ ਨਹੀਂ ਹੋ ਪਾ ਰਹੀ, ਆਨਸਰ ਨਹੀਂ ਕਰ ਰਹੇ ਨੇ, ਤੇ ਕਸੂਰਵਾਰ ਠਹਿਰਾਇਆ ਜਾ ਸਕਦਾ ਆ।
ਇਹਦਾ ਮਤਲਬ ਉਹ ਕਸੂਰਵਾਰ ਨਹੀਂ। ਜੀ।
ਲੋਕਾਂ ਦੇ ਵੀ ਮਨ ਵਿੱਚ ਸਵਾਲ ਨੇ ਕਈ ਤਰ੍ਹਾਂ ਦੇ। ਹੁਣ ਦੇਖਣਾ ਹੀ ਹੋਵੇਗਾ ਕਿ ਜੇਕਰ ਉਹਨਾਂ ਦਾ ਆਪਣਾ ਕੋਈ ਬਿਆਨ ਜਵਾਬ ਕੋਈ ਸਾਹਮਣੇ ਆਉਂਦਾ ਹੈ ਕਿ ਨਹੀਂ ਆਉਂਦਾ ਹੈ।
ਜੀ।
ਤੇ ਸੋਸ਼ਲ ਮੀਡੀਆ ਦੇ ਉੱਪਰ ਜੋ ਵੀ ਚੀਜ਼ਾਂ ਵਾਇਰਲ ਹੁੰਦੀਆਂ ਨੇ, ਕਿਤੇ ਨਾ ਕਿਤੇ ਜਨਤਾ ਨੂੰ ਸੋਚਣ ਦੇ ਵਿੱਚ ਬਹੁਤ ਜ਼ਿਆਦਾ ਮਜਬੂਰ ਕਰਦੀਆਂ ਨੇ। ਫਿਲਹਾਲ ਸਮਾਂ ਇਜਾਜ਼ਤ ਨਹੀਂ ਦਿੰਦਾ ਹਰਦੀਪ ਜੀ, ਨਹੀਂ ਤਾਂ ਬਹੁਤ ਸਾਰੇ ਮੁੱਦੇ ਨੇ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੇ ਨੇ ਜਿਨ੍ਹਾਂ ਦੇ ਉੱਤੇ ਚਰਚਾ ਕੀਤੀ ਜਾ ਸਕਦੀ ਹੈ।
ਜੀ। ਜੀ।
ਫਿਲਹਾਲ ਦਰਸ਼ਕਾਂ ਨੂੰ ਇਹੀ ਕਹਿਣਾ ਚਾਹਾਂਗੀ ਕਿ ਜੇਕਰ ਤੁਹਾਡੇ ਮਨ ਦੇ ਵਿੱਚ ਵੀ ਕੋਈ ਅਜਿਹੀ ਵੀਡੀਓ ਜਿਸ ਨੂੰ ਲੈ ਕੇ ਤੁਹਾਡੇ ਮਨ ਦੇ ਵਿੱਚ ਕਈ ਸਾਰੇ ਸਵਾਲ ਆਉਂਦੇ ਨੇ, ਤਾਂ ਕਮੈਂਟ ਬਾਕਸ ਦੇ ਵਿੱਚ ਮੈਸੇਜ ਆਪਣੇ ਵਿਚਾਰ ਸਾਂਝੇ ਜ਼ਰੂਰ ਕਰੋ ਤਾਂ ਜੋ ਅਸੀਂ ਤੁਹਾਡੇ ਵਿਚਾਰਾਂ ਨੂੰ ਇਸ ਪ੍ਰੋਗਰਾਮ ਦੇ ਰਾਹੀਂ ਜਨਤਕ ਕਰ ਸਕੀਏ। ਸਾਨੂੰ ਦਿਓ ਇਜਾਜ਼ਤ, ਧੰਨਵਾਦ।
ਜੀ, ਸਤਿ ਸ਼੍ਰੀ ਅਕਾਲ।